ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰ ਭੈਣ ਭਰਾਵੋ, 1 ਜੂਨ ਨੂੰ ਪਾਰਲੀਮੈਂਟ ਦੀਆਂ ਵੋਟਾਂ ਪੈਣੀਆਂ ਔਰ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਲੋਕ ਸਭਾ ਹਲਕਾ ਫਰੀਦਕੋਟ ਜੋ ਰਾਖਵਾਂ, ਹਰ ਵਾਰ ਸਿਆਸੀ ਪਾਰਟੀਆਂ ਇੱਥੇ ਬਾਹਰੋਂ ਉਮੀਦਵਾਰ ਲਿਆ ਕੇ ਮੇਲਾ ਲੁੱਟ ਕੇ ਲੈ ਜਾਂਦੀਆਂ। ਸੋ ਪਿਛਲੇ ਲੰਮੇ ਸਮੇਂ ਤੋਂ ਜੋ ਸਾਡਾ ਲੋਕ ਸਭਾ ਹਲਕਾ ਫਰੀਦਕੋਟ ਇੰਨਾ ਪਛੜ ਚੁੱਕਿਆ ਹੈ, ਕਿਉਂਕਿ ਬਾਹਰੀ ਉਮੀਦਵਾਰ, ਬਾਹਰੀ ਵੀ 2-200, 3-300 ਕਿਲੋਮੀਟਰ ਦੂਰ ਤੋਂ ਆ ਕੇ ਇੱਥੇ, ਜਿਨ੍ਹਾਂ ਦੀ ਆਬਾਦੀ ਵੀ ਹੈ ਨਹੀਂ, ਜਿਨ੍ਹਾਂ ਦੀ ਪਾਪੂਲੇਸ਼ਨ ਸਿਰਫ ਅੱਧਾ ਪਰਸੈਂਟ ਆ ਲੋਕ ਸਭਾ ਹਲਕਾ ਫਰੀਦਕੋਟ 'ਚ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਦੀ ਜ਼ਮੀਰ ਜਗਾਓ। ਐਦੂੰ ਬਾਅਦ ਕਦੇ ਤੁਹਾਡੇ ਕੋਲੇ ਸਮਾਂ ਨਹੀਂ ਆਉਣਾ, ਕਿਉਂਕਿ 77 ਸਾਲ ਹੋ ਗਏ ਸਾਨੂੰ ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਔਰ ਬਹੁਤ ਵਾਰ ਅਸੀਂ ਵੋਟਾਂ ਪਾ ਲਈਆਂ। ਉਹ ਤੁਹਾਡੀ ਜ਼ਮੀਰ ਨੂੰ ਜਗਾਉਣ ਵਾਸਤੇ ਬੇਨਤੀ ਹੈ ਤੁਹਾਨੂੰ ਕਿ ਮੈਂ ਤੁਹਾਡੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਅਵਤਾਰ ਸਿੰਘ ਸਹੋਤਾ ਔਰ ਤੁਹਾਡੇ ਹਿੱਤਾਂ ਲਈ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ, ਭਲਾ ਉਹ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਸੰਘਰਸ਼ ਹੋਵੇ ਔਰ ਗਰੀਬ ਲੋਕਾਂ ਦਾ ਸੰਘਰਸ਼ ਹੋਵੇ। ਸੋ ਬੇਨਤੀ ਹੈ ਕਿ ਆਪਦੀ ਜ਼ਮੀਰ ਜਗਾਓ। ਇਹ ਅੱਧਾ ਪਰਸੈਂਟ ਆਬਾਦੀ ਵਾਲੇ ਲੋਕ ਅੱਜ ਇਹ ਫਰੀਦਕੋਟ ਤੋਂ ਪਾਰਲੀਮੈਂਟ ਦੀਆਂ ਸੀਟਾਂ ਜੇ ਐਤਕੀਂ ਵੀ ਜਿੱਤ ਕੇ ਲੈ ਗਏ ਤਾਂ ਸਾਡੀ ਮੌਤ ਹੈ। ਸੋ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰ ਭੈਣ ਭਰਾਵੋ, ਐਤਕੀਂ ਆਪਦੀ ਜ਼ਮੀਰ ਜਗਾਓ ਔਰ ਇਹਨਾਂ ਲੋਕਾਂ ਨੂੰ ਜਿਹੜੇ ਦੂਰ ਦੁਰਾਡੇ ਤੋਂ ਆਏ ਆ, ਪਾਰਟੀਆਂ ਦੇ ਥੋਪੇ ਹੋਏ ਆ, ਜਿਨ੍ਹਾਂ ਦੇ ਪਾਰਟੀਆਂ ਦੇ ਸੰਗਲ ਪਾਏ ਆ, ਇਹਨਾਂ ਨੇ ਜਾ ਕੇ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਹਲਕਾ ਫਰੀਦਕੋਟ ਦੇ ਵੋਟਰਾਂ ਦੀ ਗੱਲ ਨਹੀਂ ਕਰਨੀ, ਇਹਨਾਂ ਨੇ ਸਿਰਫ ਆਪਦੇ ਆਨੰਦ ਮਾਣਨੇ ਆ। ਸੋ ਆਪਣੀ ਜ਼ਮੀਰ ਜਗਾਓ। ਇਹ ਜਿਹੜੇ ਅੱਧਾ ਪਰਸੈਂਟ ਆਬਾਦੀ ਵਾਲੇ ਲੋਕ ਇੱਥੋਂ ਆ ਕੇ ਮੇਲਾ ਲੁੱਟ ਕੇ ਲੈ ਜਾਂਦੇ ਆ, ਐਮਪੀ ਬਣ ਕੇ ਲੈ ਚਲੇ ਜਾਂਦੇ ਆ, ਇਹਨਾਂ ਨੂੰ ਸਾਨੂੰ ਲੱਭਣਾ ਬਹੁਤ ਮੁਸ਼ਕਲ ਆ ਔਰ ਨਾ ਇਹ ਤੁਹਾਡੇ ਹੱਥ ਹੋਣੇ ਆ। ਇਹ ਜਿੱਤਣ ਹਾਰਨ, ਇਹਨਾਂ ਨੇ ਕਦੇ ਵਾਪਸ ਕਦੇ ਫਰੀਦਕੋਟ 'ਚ ਨਹੀਂ ਆਉਣਾ। ਸੋ ਆਪਦੇ ਲੋਕਲ ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂ ਤੁਹਾਡਾ ਭਰਾ ਅਵਤਾਰ ਸਿੰਘ ਸਹੋਤਾ ਆਜ਼ਾਦ ਉਮੀਦਵਾਰ ਹਾਂ। ਐਤਕੀਂ ਸਾਰੇ ਹੀ ਆਜ਼ਾਦ ਉਮੀਦਵਾਰ ਜੇ ਪੰਜਾਬ ਦੇ ਲੋਕ ਜਿਤਾ ਕੇ ਸਾਰੇ ਪਾਰਲੀਮੈਂਟ ਦੇ ਵਿੱਚ 13 ਦੇ 13 ਜਦੋਂ ਜਾਣਗੇ, ਫਿਰ ਵੇਖੋ ਜੇ ਪੰਜਾਬ ਦੀ ਕਿਵੇਂ ਨੁਹਾਰ ਬਦਲਦੀ, ਕਿਵੇਂ ਨਸ਼ਿਆਂ ਦੀ ਜਿਹੜੀ ਹੈਗੀ ਹੈ ਉਹ ਆਪਣੀ ਖੇਪ ਟੁੱਟਦੀ ਔਰ ਨਸ਼ਿਆਂ ਦੇ ਜਿਹੜੇ ਵਪਾਰੀ ਆ ਕਿਵੇਂ ਅਸੀਂ ਨੱਪਦੇ ਆ। ਸੋ ਸਾਥੀਓ, ਆਪਣੇ ਜ਼ਮੀਰ ਜਗਾਓ।